ਹੈਲੋ, ਨਹੀਂ, ਸਾਡੀ ਟਾਈਮਿੰਗ ਤਾਂ ਉਹੀ ਹੈ ਨਾ, ਸਾਡੀ 12 ਵਜੇ ਤੋਂ 12:15 ਵਜੇ ਦੇਖਾਂਗੇ, ਕਿਉਂਕਿ ਫਿਰ ਸੈਂਪਲ ਵੀ ਅੱਗੇ ਜਾਣੇ ਹੁੰਦੇ ਆ ਨਾ। ਨਹੀਂ ਸਰ, ਕਰ ਰਹੇ ਨੇ। ਹਾਂਜੀ, ਇਹਨਾਂ ਦਾ ਤਾਂ ਹੋ ਗਿਆ। ਹਰਵਿੰਦਰ ਮੈਮ, ਆਪਣੇ ਫੋਨ 'ਚ ਵੀ ਲੈ ਲੈਂਦੇ ਇੱਕ ਦੋ ਫੋਟੋ, ਗਰੁੱਪ 'ਚ ਪਾਣੀ।
ਸਰਪੰਚ ਸਾਹਿਬ ਦੇ ਦੁਬਾਰਾ ਉਹ ਸੈਂਪਲਿੰਗ ਉੱਦਾਂ ਕਰਨ ਦੀ ਉਹ ਕਰ ਰਹੇ ਨੇ।
ਸਾਰੇ ਨੈਗੇਟਿਵ ਨੇ। Okay ma'am.
ਆ ਜਾਓ ਤੁਸੀਂ, ਤੁਹਾਡਾ ਹੋਣਾ ਹੈ ਨਾ। ਕੀ ਨਾਮ ਹੈ
ਤੁਹਾਡਾ? ਮਾਸਕ ਪਾ ਕੇ ਤੁਸੀਂ ਚਲੇ ਜਾਓ, ਹੋ ਗਿਆ ਤੁਹਾਡਾ। ਹਾਂਜੀ।
ਕੀ ਨਾਮ ਹੈ ਤੁਹਾਡਾ?
ਜਸਪਾਲ ਸਿੰਘ। ਐਡਰੈਸ ਸਰ?
ਐਡਰੈਸ ਹੈ ਜੀ ਰੰਗ ਮਾਜਰਾ।
ਰੰਗ ਤੁਸੀਂ ਮੈਨੂੰ ਬਾਅਦ 'ਚ।
ਰੰਗ ਮਾਜਰਾ ਪਟਿਆਲਾ।
ਹਾਂਜੀ ਮੈਮ, ਕਰ ਲਿਆ। ਦੋ ਸੈਂਪਲ ਨੇ ਮੈਮ, ਆਪਣੇ ਘਰ ਲਿਖ ਕੇ ਭੇਜ ਰਹੇ।
PunjabZoom Web Channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਆਪਾਂ ਹੁਣ ਸਾਰਿਆਂ ਨੂੰ ਪਿਆਰ ਭਰੀ ਨਮਸਕਾਰ। ਜਿਵੇਂ ਆਪਾਂ ਗੱਲ ਕਰਦੇ ਹਾਂ ਹੁਣ ਹਲਕਾ ਦੇ ਘਨੌਰ ਪਿੰਡ ਮਰਦਾਂਪੁਰ ਧੰਦਾਰਸੀ ਕੋਲ ਜਿਹੜਾ ਮਿਰਜ਼ਾਪੁਰ, ਉੱਥੇ ਪਹੁੰਚੇ ਹਾਂ, ਜਿੱਥੇ ਹਰਪਾਲਪੁਰ ਦੀ ਸਿਹਤ ਵਿਭਾਗ ਦੀ ਟੀਮ ਪਹੁੰਚੀ ਹੋਈ ਹੈ ਕਰੋਨਾ ਦੇ ਚੱਲਦੇ ਹੋਏ ਟੈਸਟਿੰਗ ਤੇ ਕਰੋਨਾ ਦੀ ਟੈਸਟਿੰਗ ਜਾਰੀ ਹੈ। ਜਿਵੇਂ ਕਿ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ। ਇਸ ਟਾਈਮ ਆਪਾਂ ਜਿਹੜੇ ਪਿੰਡ ਦੇ ਸਰਪੰਚ ਸਾਹਿਬ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਕੀ ਨਾਮ ਸਰ ਤੁਹਾਡਾ ਜੀ?
ਮੇਰਾ ਨਾਮ ਸਰਪੰਚ ਸੁਰਿੰਦਰ ਸਿੰਘ ਮਿਰਜ਼ਾਪੁਰ ਤੋਂ ਜੀ।
ਸਰ, ਇਹ ਜਿਹੜੀ ਹੁਣ ਸਿਹਤ ਵਿਭਾਗ ਦੀ ਜਿਹੜੀ ਟੀਮ ਆਈ ਹੋਈ ਹੈ ਉਰੇ ਟੈਸਟ ਕਰ ਰਹੀ ਹੈ, ਇਹਦੇ ਬਾਰੇ ਤੁਸੀਂ ਜਾਣਕਾਰੀ ਦੇ ਦਿਓ।
ਮੈਂ ਇਹਦਾ ਕਰੋਨਾ ਦਾ ਟੈਸਟ ਖੁਦ ਕਰਾਇਆ। ਇਹ ਬਹੁਤ ਚੰਗਾ ਉਪਰਾਲਾ ਹੈ, ਸਭ ਨੂੰ ਕਰਾਉਣਾ ਚਾਹੀਦਾ। ਇਹ ਮੁਫਤ ਕੀਤੇ ਜਾ ਰਹੇ ਆ ਟੈਸਟ। ਹਾਂਜੀ।
ਧੰਨਵਾਦ ਜੀ। ਟੀਮ ਆਈ ਸੀਗੀ।
ਹਾਂਜੀ।
ਮੈਂ ਬੋਲਾਂ ਸੀ।
ਲੋ।
ਅੱਜ ਸਤਿ ਸ਼੍ਰੀ ਅਕਾਲ ਸਰ।
ਮੈਮ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਮੈਮ ਤੁਹਾਡਾ ਜੀ?
ਮੇਰਾ ਨਾਮ ਸੁਖਵਿੰਦਰ ਕੌਰ।
ਤੁਸੀਂ ਇੱਥੇ ਪਹੁੰਚੇ ਹੋ, ਮਿਰਜ਼ਾਪੁਰ ਪਹੁੰਚੇ ਹੋ, ਆਪਣਾ ਟੈਸਟਿੰਗ ਕਰੋਨਾ ਦੇ ਚੱਲਦੇ ਹੋਏ ਟੈਸਟਿੰਗ ਹੋ ਰਹੀ ਹੈ, ਇਹਦੇ ਬਾਰੇ ਜਾਣਕਾਰੀ ਦੇਵੋਗੇ?
ਹਾਂਜੀ ਸਰ, ਅੱਜ ਮਿਰਜ਼ਾਪੁਰ ਦੇ ਵਿੱਚ ਸਾਡੀ ਹਰਪਾਲਪੁਰ ਡਾਕਟਰ ਰਵਿੰਦਰ ਰਿਸ਼ੀ ਦੀ ਅਗਵਾਈ ਹੇਠ ਐਸਐਮਓ ਸਰ ਦੀ ਅਸੀਂ ਇੱਥੇ ਮਿਰਜ਼ਾਪੁਰ ਪਹੁੰਚੇ ਹਾਂ, ਜਿੱਥੇ ਇਹ ਸਰਪੰਚ ਸਾਹਿਬ ਨੇ ਬਹੁਤ ਵਧੀਆ ਸਾਨੂੰ ਸਾਥ ਦਿੱਤਾ। ਇਹਨਾਂ ਦੇ ਸਹਿਯੋਗ ਦੇ ਨਾਲ ਇੱਥੇ ਹਜੇ 15 ਬੰਦਿਆਂ ਦੀ ਪੇਸ਼ੈਂਟਸ ਦੀ ਸੈਂਪਲਿੰਗ ਹੋਈ ਹੈ, ਜਿਸ ਦੇ ਵਿੱਚੋਂ ਅਸੀਂ ਰੈਪਿਡ ਟੈਸਟ ਵੀ ਕੀਤੇ ਤੇ ਕੁਝ ਟੀਚਰਸ ਦੇ RT-PCR ਵੀ ਲਏ। ਔਰ ਰੈਪਿਡ ਟੈਸਟ ਜਿੰਨੇ ਵੀ 15 ਪੇਸ਼ੈਂਟਸ ਦੇ ਆਏ ਸੀਗੇ, ਸਾਰੇ ਨੈਗੇਟਿਵ ਆਏ ਨੇ ਔਰ ਸਾਰੇ ਹੀ ਸਿਹਤ ਪੱਖੋਂ ਸਹੀ ਪਾਏ ਗਏ ਨੇ। ਔਰ ਮੈਨੂੰ ਲੱਗਦਾ ਕਿ ਇਹ ਬਹੁਤ ਵਧੀਆ ਉਪਰਾਲਾ ਹੈਗਾ, ਜੋ ਪਿੰਡ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਸਾਨੂੰ। Thank you sir.
ਆਪਾਂ ਗੱਲ ਕਰਦੇ ਹਾਂ ਜਿਵੇਂ ਹੁਣ ਫੈਸਟੀਵਲਸ ਨੇ, ਦੀਵਾਲੀ ਵੀ ਆ ਰਹੀ ਹੈਗੀ ਹੈ, ਉਹਦੇ ਬਾਰੇ ਤੁਸੀਂ ਲੋਕਾਂ ਨੂੰ ਕਿਵੇਂ ਜਾਗਰੂਕ ਕਰਨਾ ਚਾਹੁੰਦੇ ਹੋ ਜਾਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਉਹਦੇ ਬਾਰੇ?
ਸਰ, ਜਿਵੇਂ ਹੁਣ ਫੈਸਟੀਵਲ ਸੀਜ਼ਨ ਆ, ਇਹਦੇ ਵਿੱਚ ਸਾਨੂੰ ਲੱਗਦਾ ਹੈ ਕਿ ਪੇਸ਼ੈਂਟਸ ਹੁਣ ਵਧਣਗੇ, ਪਰ ਅਸੀਂ ਸਿਹਤ ਵਿਭਾਗ ਦੀ ਟੀਮ ਵੱਲੋਂ ਮੈਂ ਇਹ ਕਹਿਣਾ ਚਾਹੂੰਗੀ ਕਿ ਸੋਸ਼ਲ ਡਿਸਟੈਂਸਿੰਗ ਮੇਨਟੇਨ ਰੱਖੀ ਜਾਵੇ ਔਰ ਜਿਹੜੇ ਪਟਾਕੇ ਨੇ ਪੋਲਿਊਸ਼ਨ ਤੋਂ ਪਰਹੇਜ਼ ਕੀਤਾ ਜਾਵੇ ਔਰ ਜਿਹੜੀ ਮਠਿਆਈਆਂ ਵਗੈਰਾ ਹੈਗੀਆਂ ਨੇ ਉਹਨਾਂ ਨੂੰ ਮਤਲਬ ਥੋੜ੍ਹਾ ਠੀਕ ਤਰੀਕੇ ਨਾਲ ਜਾਂ ਮਤਲਬ ਵਾਧੂ ਫਾਲਤੂ ਬਾਜ਼ਾਰੀ ਚੀਜ਼ਾਂ ਹਜੇ ਨਾ ਲਈਆਂ ਜਾਣ ਅਤੇ ਜਿਹੜੇ ਪੋਲਿਊਸ਼ਨ ਤੋਂ ਖਾਸ ਕਰਕੇ ਪਰਹੇਜ਼ ਕੀਤਾ ਜਾਵੇ।
ਆਪਾਂ ਗੱਲ ਕਰਦੇ ਜਿਵੇਂ ਜਨਤਾ ਹੁਣ ਲੋਕ ਕਮੈਂਟ ਵੀ ਕਰਦੀ ਹੈ, ਕਹਿੰਦੀ ਵੀ ਹੈ, ਸੋਸ਼ਲ ਮੀਡੀਆ 'ਤੇ ਵੀ ਹੈ ਵੀ ਕਰੋਨਾ ਹੈ ਨਹੀਂ ਸੀ ਜਾਂ ਕਰੋਨਾ ਖਤਮ ਹੋ ਚੁੱਕਿਆ, ਇਹਦੇ ਬਾਰੇ ਤੁਸੀਂ ਕਿਆ ਕਹਿੰਦੇ ਹੋ?
ਦੇਖੋ, ਕਰੋਨਾ ਤਾਂ ਹਜੇ ਹੈਗਾ ਆ, ਕਿਉਂਕਿ ਕਾਫੀ ਪੇਸ਼ੈਂਟਸ ਹਜੇ ਪੋਜ਼ੀਟਿਵ ਆ ਰਹੇ ਨੇਗੇ। ਜਿਵੇਂ ਟੀਵੀ ਦੇ ਵਿੱਚ ਤੁਸੀਂ ਮੀਡੀਆ 'ਤੇ ਦੇਖਿਆ ਹੋਣਾ ਕਿ ਲਗਾਤਾਰ ਉਹਨਾਂ ਦੀ ਸੰਖਿਆ ਵੱਧਦੀ ਜਾ ਵੀ ਰਹੀ ਆ ਔਰ ਕੁਛ ਠੀਕ ਵੀ ਹੋ ਰਹੇ ਨੇਗੇ। ਜਿਹੜਾ ਕਰੋਨਾ ਹੈ ਉਹ ਹਜੇ ਤੱਕ ਵੀ ਹੈਗਾ, ਇਹ ਵਾਇਰਸ ਡਿਜ਼ੀਜ਼ ਹੈਗੀ ਆ ਔਰ ਇਹ ਜਿਹੜਾ ਕਰੋਨਾ ਟੈਸਟਿੰਗ ਹੁੰਦੀ ਹੈ 48 ਆਵਰਸ ਲਈ ਹੀ ਵੈਲਿਡ ਮੰਨਿਆ ਜਾਂਦਾ ਅਤੇ ਜਦੋਂ ਹੀ ਆਪਾਂ ਕਿਸੇ ਪੇਸ਼ੈਂਟ ਦੇ ਕੰਟੈਕਟ ਦੇ ਵਿੱਚ ਆਉਂਦੇ ਹਾਂ ਤਾਂ ਇਹ ਵਾਇਰਸ ਆਪਣੇ ਦੇ ਵਿੱਚ ਆਪਾਂ ਇਨਹੇਲ ਕਰ ਲੈਂਦੇ ਹਾਂ। ਅਤੇ ਮੈਂ ਇਹੀ ਕਹਿਣਾ ਚਾਹੂੰਗੀ, ਅਗਰ ਸਾਰੇ ਨੂੰ ਇਹ ਕਰੋਨਾ ਵਾਇਰਸ ਦਾ ਟੈਸਟ ਕਰਵਾਉਣਾ ਚਾਹੀਦਾ ਔਰ ਕਰੋਨਾ ਹੈ ਹਜੇ ਵੀ, ਔਰ ਇਸ ਤੋਂ ਬਚਾਅ ਰੱਖਣਾ ਚਾਹੀਦਾ।
ਧੰਨਵਾਦ ਜੀ। ਧੰਨਵਾਦ ਜੀ। ਇਹ ਸੀਗੀ ਸਿਹਤ ਵਿਭਾਗ ਦੀ ਟੀਮ ਜਿਹੜੀ ਪਹੁੰਚੀ ਹੋਈ ਹੈ ਹਰਪਾਲਪੁਰ ਤੋਂ। ਉਹਨਾਂ ਦੇ ਡਾਕਟਰਾਂ ਦੀ ਟੀਮ ਵੱਲੋਂ ਦੱਸਿਆ ਗਿਆ ਕਿ ਕਰੋਨਾ ਹੈ ਔਰ ਹਰ ਕਿਸੇ ਨੂੰ ਟੈਸਟ ਕਰਵਾਉਣਾ ਚਾਹੀਦਾ ਹੈ। ਤੁਸੀਂ ਵੇਖ ਰਹੇ ਹੋ PunjabZoom Web TV, ਮੈਂ jagnandan gupta। ਸੱਚੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ PunjabZoom page ਨੂੰ ਵੱਧ ਤੋਂ ਵੱਧ ਲਾਈਕ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕ ਜਾਗਰੂਕ ਹੋ ਸਕਣ ਔਰ ਪਤਾ ਚੱਲ ਸਕੇ ਲੋਕਾਂ ਨੂੰ ਵੀ ਕਰੋਨਾ ਦੇ ਚੱਲਦੇ ਹੋਏ ਸਿਹਤ ਵਿਭਾਗ ਦੀ ਟੀਮ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ। PunjabZoom Group ਨੂੰ ਜੁਆਇਨ ਕਰੋ, YouTube 'ਤੇ ਜਾ ਕੇ PunjabZoom channel ਨੂੰ ਸਬਸਕ੍ਰਾਈਬ ਕਰੋ।